ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਭਗਤ ਕਬੀਰ ਜੀ ਮਹਾਰਾਜ ਦੇ ਜੀਵਨ ਦੇ ਵਿੱਚ ਭਗਤ ਕਬੀਰ ਜੀ ਮਹਾਰਾਜ ਅਤੇ ਇੱਕ ਅਖੌਤੀ ਪੰਡਿਤ ਜੋ ਭਗਤ ਕਬੀਰ ਜੀ ਮਹਾਰਾਜ ਦੇ ਕੋਲ ਆਇਆ, ਤਾਂ ਉਹਨਾਂ ਦੇ ਵਿਚਕਾਰ ਆਪਸ ਦੇ ਵਿੱਚ ਵਾਰਤਾਲਾਪ ਹੁੰਦੀ। ਉਸ ਵਾਰਤਾਲਾਪ ਨੂੰ ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ। ਉਹ ਅਖੌਤੀ ਬ੍ਰਾਹਮਣ ਹੈ, ਉਹ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਂਦਾ ਹੈ। ਫਿਰ ਭਗਤ ਕਬੀਰ ਜੀ ਮਹਾਰਾਜ ਜੀ ਆਪਣੀ ਤਰਕ ਦੇ ਨਾਲ, ਆਪਣੀ ਦਲੀਲ ਦੇ ਨਾਲ ਉਸ ਪੰਡਿਤ ਨੂੰ ਕੁਝ ਸਵਾਲ ਕਰਦੇ। ਭਗਤ ਕਬੀਰ ਜੀ ਮਹਾਰਾਜ ਜੀ ਆਖਦੇ ਨੇ, ਕਹੋ ਰੇ ਪੰਡਿਤ ਬ੍ਰਾਹਮਣ ਕਬ ਕੇ ਹੋਏ? ਕਿ ਹੇ ਪੰਡਿਤ, ਤੂੰ ਬ੍ਰਾਹਮਣ ਕਦੋਂ ਦਾ ਹੋ ਗਿਆ? ਬ੍ਰਾਹਮਣ ਕਹਿ ਕੇ ਜਨਮ ਮਤ ਖੋਏ। ਕਿ ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿ ਕਹਿ ਕੇ, ਬ੍ਰਾਹਮਣ ਕਹਿ ਕਹਿ ਕੇ ਜਿਹੜਾ ਆਪਣਾ ਜਨਮ ਹੈ ਤੂੰ ਅਜਾਈਂ ਗਵਾ ਲਿਆ। ਫਿਰ ਭਗਤ ਕਬੀਰ ਜੀ ਮਹਾਰਾਜ ਜੀ ਆਰੰਭ ਦੇ ਵਿੱਚ ਉਸ ਪੰਡਿਤ ਨੂੰ ਸਮਝਾਉਂਦੇ ਨੇ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਿ ਹੇ ਪੰਡਿਤ, ਜਦੋਂ ਕੋਈ ਮਨੁੱਖ ਮਾਤਾ ਦੇ ਗਰਭ ਦੇ ਵਿੱਚ ਹੁੰਦਾ ਏ, ਉਸ ਨੂੰ ਕਿਸੇ ਦਾ ਨਹੀਂ ਪਤਾ ਹੁੰਦਾ ਕਿ ਮੇਰੀ ਜਾਤ ਕੀ ਹੈ, ਮੇਰੀ ਕੁੱਲ ਕੀ ਹੈ। ਬ੍ਰਹਮ ਬਿੰਦ ਤੇ ਸਭ ਉਤਪਤੀ, ਕਿ ਜਿੰਨੇ ਵੀ ਮਨੁੱਖ ਨੇ ਨਾ, ਸਾਰੇ ਮਨੁੱਖ ਪਰਮਾਤਮਾ ਦੀ ਅੰਸ਼ ਤੋਂ ਪੈਦਾ ਹੋਏ ਨੇ। ਤੇ ਫਿਰ ਭਗਤ ਕਬੀਰ ਜੀ ਮਹਾਰਾਜ ਜੀ ਉਸ ਪੰਡਿਤ ਨੂੰ ਸਵਾਲ ਕਰਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਣ ਬਾਟ ਕਾਹੇ ਨਹੀਂ ਹੈ। ਕਿ ਹੇ ਮਨੁੱਖ, ਹੇ ਪੰਡਿਤ, ਜੇਕਰ ਤੂੰ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਣਾ ਹੈ ਤਾਂ ਤੂੰ ਜਿਹੜੀ ਤੇਰੀ ਮਾਂ ਹੈ ਤੂੰ ਉਹਦੇ ਪੇਟ ਦੇ ਵਿੱਚੋਂ ਜਨਮ ਲਿਆ ਹੈ। ਜੇਕਰ ਤੂੰ ਆਪਣੇ ਆਪ ਨੂੰ ਵੱਡਾ ਬ੍ਰਾਹਮਣ ਅਖਵਾਉਣਾ ਹੈ, ਤੂੰ ਹੋਰ ਕੋਈ ਰਸਤੇ ਦੇ ਵਿੱਚੋਂ ਕਿਉਂ ਨਹੀਂ ਆਇਆ? ਕਿਉਂਕਿ ਸਾਰੇ ਜਿਹੜੇ ਮਨੁੱਖ ਨੇ ਉਹ ਮਾਤਾ ਦੇ ਗਰਭ ਦੇ ਵਿੱਚੋਂ ਹੀ ਪੈਦਾ ਹੁੰਦੇ। ਫਿਰ ਭਗਤ ਕਬੀਰ ਜੀ ਮਹਾਰਾਜ ਜੀ ਉਸ ਪੰਡਤ ਨੂੰ ਹੋਰ ਸਵਾਲ ਕਰਦੇ ਨੇ, ਆਖਦੇ ਨੇ, ਸਮਝਾਉਣਾ ਕਰਦੇ ਨੇ, ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹ ਤੁਮ ਕਤ ਦੂਧ। ਕਿ ਹੇ ਪੰਡਤ, ਜੇਕਰ ਤੂੰ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਣਾ ਹੈ, ਤੂੰ ਦੂਜੇ ਲੋਕਾਂ ਨੂੰ ਸ਼ੂਦ ਆਖਦਾ ਹੈ, ਮੰਨ ਲੈਂਦੇ ਆ ਕਿ ਅਸੀਂ ਸ਼ੂਦਰ, ਸਾਡੇ ਵਿੱਚ ਖੂਨ ਹੈ। ਜੇਕਰ ਤੂੰ ਆਪਣੇ ਆਪ ਨੂੰ ਵੱਡਾ ਬ੍ਰਾਹਮਣ ਅਖਵਾਉਣਾ ਹੈ, ਆਪਣੇ ਆਪ ਨੂੰ ਤੂੰ ਵੱਡੀ ਜਾਤ ਵਾਲਾ ਅਖਵਾਉਣਾ ਹੈ, ਕੀ ਤੇਰੇ ਵਿੱਚ ਦੁੱਧ ਹੈ? ਇਸ ਕਰਕੇ ਭਗਤ ਕਬੀਰ ਜੀ ਮਹਾਰਾਜ ਜੀ ਅਖੀਰ ਤੇ ਉਸ ਪੰਡਤ ਨੂੰ ਸਮਝਾਉਂਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਕਿ ਹੇ ਪੰਡਿਤ, ਜਿਹੜਾ ਮਨੁੱਖ ਉਸ ਪਰਮਾਤਮਾ ਦੀ ਪਛਾਣ ਕਰ ਲੈਂਦਾ ਹੈ, ਉਸ ਪਰਮਾਤਮਾ ਨੂੰ ਸਮਝ ਲੈਂਦਾ ਹੈ, ਉਹੀ ਅਸਲ ਦੇ ਵਿੱਚ ਬ੍ਰਾਹਮਣ ਹੈ, ਉਹੀ ਅਸਲ ਦੇ ਵਿੱਚ ਵੱਡੀ ਕੁੱਲ ਵਾਲਾ ਹੈ। ਇਸ ਕਰਕੇ ਆਓ ਜਾਤ ਪਾਤ ਦੇ ਹੰਕਾਰ ਨੂੰ ਖਤਮ ਕਰੀਏ। ਅਵਲ ਅੱਲੇ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦੀ ਅਵਸਥਾ ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।